ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ। ਖਬਰਾਂ ਦੇ ਸਿਲਸਿਲੇ ਨੂੰ ਤੋਰਦੇ ਅੱਗੇ ਤੋਂ ਹੁਣ ਗੱਲ ਕਰਦੇ ਹਾਂ Pakistan ਤੋਂ Shri Guru Granth Sahib ji ਦੇ ਹਸਤ ਲਿਖਤ ਪੁਰਾਤਨ ਸਰੂਪ ਭਾਰਤ ਲੈ ਕੇ ਆਉਣ ਦਾ ਇਹ ਮਾਮਲਾ ਹੈ, ਜਿਸ ਦੇ ਤਹਿਤ Shiromani Akali Dal ਦੀ ਦਿੱਲੀ ਇਕਾਈ ਦੇ ਪ੍ਰਧਾਨ ਨੇ Delhi Gurdwara Committee ਉੱਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ। ਦਿੱਲੀ ਕਮੇਟੀ ਉੱਤੇ ਪਾਵਨ ਸਰੂਪ ਦਿੱਲੀ ਲਿਆ ਕੇ ਸਾੜਨ ਦੀ ਮਨਸ਼ਾ ਰੱਖਣ ਦੇ ਇਹ ਦੋਸ਼ ਲਗਾਏ ਹਨ ਤੇ ਨਾਲ ਇਹ ਵੀ ਗੱਲ ਆਖੀ ਹੈ ਕਿ ਪਾਵਨ ਸਰੂਪਾਂ ਨੂੰ ਹਰਮੀਤ ਸਿੰਘ ਕਾਲਕਾ ਅਗਨ ਭੇਂਟ ਕਰਨਾ ਚਾਹੁੰਦੇ ਸਨ।
ਨਾਲ ਹੀ ਉਹਨਾਂ ਕਿਹਾ ਕਿ ਸਾਡੇ ਵੱਲੋਂ ਇਸ ਗੁਨਾਹ ਤੋਂ ਦਿੱਲੀ ਦੀ ਸੰਗਤ ਨੂੰ ਬਚਾਇਆ ਗਿਆ। ਪਰਮਜੀਤ ਸਿੰਘ ਸਰਨਾ ਦਾ ਇਹ ਬਿਆਨ ਬੀਤੇ ਦਿਨ ਸਾਹਮਣੇ ਆਇਆ, ਜਦੋਂ ਪਾਵਨ ਸਰੂਪ ਇੱਥੇ ਭਾਰਤ ਪਹੁੰਚੇ ਅਫਗਾਨਿਸਤਾਨ ਤੋਂ, ਤਾਂ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲ ਕਰਦਿਆਂ ਇਹ ਖੁਲਾਸਾ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਲੀ ਕਮੇਟੀ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਵੀ ਇਸ ਮੌਕੇ ਤੇ ਕੀਤੀ ਗਈ। ਸੋ ਬੜੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਉਹਨਾਂ ਵੱਲੋਂ ਕਿ ਕਿਸ ਤਰ੍ਹਾਂ ਨਾਲ ਇਹਨਾਂ ਸਰੂਪਾਂ ਨੂੰ ਅਗਨ ਭੇਂਟ ਕਰਨਾ ਚਾਹੁੰਦੇ ਸੀ। ਸੋ ਅਜਿਹੇ ਵਿਚਕਾਰ Pakistan ਤੋਂ Shri Guru Granth Sahib ji ਦੇ ਹਸਤ ਲਿਖਤ ਪੁਰਾਤਨ ਸਰੂਪ ਭਾਰਤ ਲਿਆਉਣ ਦੇ ਮਾਮਲੇ ਦੇ ਵਿੱਚ ਇਹ ਬੜੇ ਗੰਭੀਰ ਇਲਜ਼ਾਮ ਲਗਾਏ ਨੇ। Shiromani Akali Dal ਦੀ ਦਿੱਲੀ ਇਕਾਈ ਦੇ ਪ੍ਰਧਾਨ ਨੇ Delhi Gurdwara Committee ਤੇ ਇਹ ਗੰਭੀਰ ਦੋਸ਼ ਲਗਾਏ ਨੇ।
ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ ਜਿਹੜਾ ਪੁਰਾਣਾ ਖਜ਼ਾਨਾ ਸੀ ਸਿੱਖ ਕੌਮ ਦਾ, ਇਤਿਹਾਸ ਸੀ, ਹੱਥ ਲਿਖਤ ਦੀਆਂ ਸੈਂਕੜੇ ਮਹਾਰਾਜ ਦੇ ਸਰੂਪ ਸਨ, ਉਹ ਸਾਰੇ ਦੇ ਸਾਰੇ ਅਗਨ ਭੇਟ ਹੋ ਗਏ ਜਾਂ ਮਿਲਟਰੀ ਵਾਲੇ ਲੈ ਗਏ, ਪਰ ਉਹਨਾਂ ਨੂੰ ਸਿੱਖ ਕੌਮ ਨੂੰ ਵਾਪਸ ਉਹਨਾਂ ਨੇ ਨਹੀਂ ਕੀਤਾ। ਇਹ ਜਿਹੜਾ ਖਜ਼ਾਨਾ ਸੀ, ਇਸ ਨੂੰ ਬਚਾਉਣ ਦੇ ਲਈ ਅਸੀਂ ਆਪਣੀ ਕੋਸ਼ਿਸ਼ ਕੀਤੀ। ਸਮਾਂ ਬਹੁਤ ਘੱਟ ਸੀ, ਤਿਆਰੀਆਂ ਇਹਨਾਂ ਦੀਆਂ ਪੂਰੀਆਂ ਸਨ। ਅਸੀਂ ਅਕਾਲ ਪੁਰਖ ਦੇ ਧੰਨਵਾਦੀ ਹਾਂ, ਜਦ ਅਸੀਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਾਲ ਅਤੇ ਬਾਕੀਆਂ ਨਾਲ ਗੱਲ ਕੀਤੀ ਔਰ ਖਾਸ ਤੌਰ 'ਤੇ ਜਿਨ੍ਹਾਂ ਨੇ ਇਹਨਾਂ ਨਾਲ ਸੰਪਰਕ ਕੀਤਾ ਸੀ ਉਹਨਾਂ ਨਾਲ ਗੱਲ ਕੀਤੀ, ਤਾਂ ਉਹ ਕਹਿਣਗੇ ਜੀ ਅਸੀਂ ਇਹ ਜਿਹੜਾ ਪਾਕਿਸਤਾਨ ਦੇ ਵਿੱਚ ਸਿੱਖ ਕੌਮ ਦਾ ਇਤਿਹਾਸ ਹੈ, ਵਿਰਸਾ ਹੈ, ਮਹਾਰਾਜ ਦੇ ਸਰੂਪ ਹਨ, ਇਹ ਬਿਲਕੁਲ ਅਗਨ ਭੇਟ ਕਰਨ ਵਾਸਤੇ ਅਸੀਂ ਨਹੀਂ ਭੇਜਾਂਗੇ। ਮੈਂ ਇਹ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ Pakistan ਦੇ ਵਿੱਚ ਨਗਰ ਕੀਰਤਨ ਜਾਵੇ ਤੇ ਤੁਸੀਂ ਰੋਕਾ ਪਾ ਦਿੰਦੇ ਹੋ, ਗ੍ਰਿਫਤਾਰ ਕਰਾ ਦਿੰਦੇ ਹੋ ਸਾਨੂੰ। ਸਿੱਖ ਇਤਿਹਾਸ ਨੂੰ ਮਲੀਆਮੇਟ ਕਰਨਾ ਹੋਵੇ, ਤੁਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਆਪ ਪਹੁੰਚ ਜਾਂਦੇ ਹੋ। ਦੁਨੀਆ ਦਾ ਕੋਈ ਸਿੱਖ ਤੇ ਕੋਈ ਆਰਗੇਨਾਈਜੇਸ਼ਨ ਇਹਨਾਂ ਦੀ ਸ਼ਕਲ ਵੇਖ ਕੇ ਰਾਜੀ ਨਹੀਂ, ਪਰ ਮੈਂ ਦਿੱਲੀ ਦੇ ਸਿੱਖਾਂ ਤੇ ਜਿਹੜਾ ਤੁਸੀਂ ਕਲੰਕ ਲਾਣਾ ਸੀ ਉਸ ਨੂੰ ਰੋਕ ਲਿਆ ਮੈਂ। ਔਰ ਮੈਂ ਇਹ ਵੀ ਮੰਗ ਕਰਦਾ ਵਾਂ ਇਹਨਾਂ ਦੇ ਇਸ ਝੂਠ ਬੋਲਣ ਤੇ, ਕੁਫਰ ਤੋਲਣ ਤੇ ਔਰ ਮਹਾਰਾਜਾ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਕਰਨ ਦੇ ਉੱਤੇ ਇਹਨਾਂ ਨੂੰ ਬੁਲਾਇਆ ਜਾਏ ਤੇ ਯੋਗ ਸਜ਼ਾ ਵੀ ਦਿੱਤੀ ਜਾਵੇ ਇਹਨਾਂ ਨੂੰ। ਅਕਾਲ ਤਖਤ ਦੀ ਇੱਕ ਮੈਂ ਚਿੱਠੀ ਆਈ ਹੈ ਕਿ ਤੁਸੀਂ ਤਿੰਨੇ ਪ੍ਰਧਾਨ, ਮੈਂ, ਮਨਜੀਤ ਸਿੰਘ ਤੇ ਇੱਕ ਕਾਲਕਾ, ਜਿਹੜੇ ਇੱਕ ਦੂਸਰੇ ਤੇ ਦੋਸ਼ ਲਾਉਂਦੇ ਹੋ, ਉਹਨੂੰ ਸਾਬਤ ਕਰੋ। ਮੈਂ ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਰਿਹਾ, ਸਾਡੇ ਕੋਲ ਤੇ ਇਹਨਾਂ ਦੇ ਦੋਸ਼, ਇਹਨਾਂ ਦੀਆਂ ਚੋਰੀਆਂ ਚਕਾਰੀਆਂ, ਸਕੂਲਾਂ ਦੀ ਬਰਬਾਦੀ, ਇੰਸਟੀਚਿਊਸ਼ਨ ਦੀ ਬਰਬਾਦੀ ਦੇ ਉਹ ਸਾਹਮਣੇ ਜੋ ਨਿਸ ਰਿਹਾ ਅਸੀਂ ਦੱਸ ਰਿਹਾ। ਜੇ ਤੁਸੀਂ ਸਾਡੇ ਕੋਲੋਂ ਸਬੂਤ ਮੰਗਣਾ ਚਾਹੁੰਦੇ ਹੋ, ਛੇ ਮਹੀਨੇ ਵਾਸਤੇ ਇਹਨਾਂ ਨੂੰ ਪ੍ਰਬੰਧ ਤੋਂ ਲਾਂਭੇ ਕਰ ਦਿਓ, ਜਾਂ ਸਾਡੀ ਪੂਰੀ ਅਸੈਸ ਹੋਣੀ ਚਾਹੀਦੀ ਹੈ, ਜਿੱਥੇ ਮਰਜ਼ੀ ਜਾ ਕੇ ਜਿਹੜਾ ਮਰਜ਼ੀ ਕਾਗਜ਼ ਚੱਕ ਕਰੇ, ਅਸੀਂ ਤੁਹਾਨੂੰ ਸਬੂਤ ਦਿੰਦੇ ਹਾਂ। ਜੋ ਮੈਂ ਕਾਲਕੇ ਬਾਰੇ ਕਿਹਾ ਹੈ, ਮੈਂ ਸਟੈਂਡ ਕਰਦਾ ਇੱਕ ਇੱਕ ਇੰਚ। ਅਗਰ ਇਹ ਸਾਨੂੰ ਅਸੈਸ ਕਰ ਦੇਣ, then well and good, ਨਹੀਂ ਤੇ ਜਥੇਦਾਰ ਛੇ ਮਹੀਨੇ ਵਾਸਤੇ ਇਹਨੂੰ ਸਸਪੈਂਡ ਕਰਨ, ਇੱਕ ਡਾਕ ਕਮੇਟੀ ਬਣਾ ਦੇਣ ਤੇ ਸਾਨੂੰ ਪੂਰਾ ਉੱਥੇ ਦੇਖਣ ਦਾ, ਇਹਨਾਂ ਦੇ ਕਰਤੂਤਾਂ ਵੇਖਣ ਦਾ। ਔਰ ਉਸ ਤੋਂ ਬਾਅਦ ਇਹ ਮੇਰੀ ਗਰੰਟੀ ਹੈਗੀ, ਇਹ ਸ਼ਕਲ ਵਿਖਾਣ ਜੋਗੇ ਨਹੀਂ ਰਹਿਣਗੇ।